Vichar one Tv ਤੇ ਦਰਸ਼ਕਾਂ ਦਾ ਸਵਾਗਤ ਹੈ। ਤੁਸੀਂ ਦੇਖਿਆ ਹੋਵੇਗਾ ਕਿ ਪਿਛਲੇ ਦਿਨਾਂ ਦੇ ਵਿੱਚ ਦੇਸ਼ਾਂ ਦੇ ਵਿਦੇਸ਼ ਮੰਤਰੀਆਂ ਦੇ ਵੱਲੋਂ ਵੀ ਹਿੱਸਾ ਲਿਆ ਗਿਆ। ਸੋ ਉਸ ਮੀਟਿੰਗ ਦੇ ਵਿੱਚ ਤੁਸੀਂ ਵੱਖ-ਵੱਖ ਚੈਨਲਾਂ ਦੇ ਉੱਪਰ ਦੇਖਿਆ ਕਿ A I ਤਕਨੀਕ ਦੇ ਉੱਪਰ ਔਰ A I ਤਕਨੀਕ ਦੇ ਵਿਸ਼ਿਆਂ ਨੂੰ ਸਾਂਝਾ ਕਰਨ ਦੇ ਉੱਪਰ ਇੱਕ ਬਹੁਤ ਵੱਡੀ ਮੀਟਿੰਗ ਕੀਤੀ ਗਈ। ਵੱਡੇ ਵੱਡੇ ਦੇਸ਼ਾਂ ਦੇ ਨੁਮਾਇੰਦਿਆਂ ਦੇ ਵੱਲੋਂ ਅ, ਇਸ ਮੀਟਿੰਗ ਨੂੰ ਅਟੈਂਡ ਕੀਤਾ ਗਿਆ ਔਰ ਖਾਸ ਕਰ ਭਾਰਤ ਦੇ ਪ੍ਰਧਾਨ ਮੰਤਰੀ ਵੱਲੋਂ ਵੀ ਉੱਥੇ ਅ, ਸਾਰੇ ਦੇਸ਼ਾਂ ਦੇ ਅ, ਨੁਮਾਇੰਦਿਆਂ ਨੂੰ ਸੰਬੋਧਿਤ ਕੀਤਾ ਗਿਆ ਕਿ A I ਦੇ ਅ, ਆਉਣ ਵਾਲੇ ਸਮੇਂ ਦੇ ਵਿੱਚ ਨੁਕਸਾਨ ਅਤੇ ਫਾਇਦਿਆਂ ਬਾਰੇ ਦੱਸਿਆ ਗਿਆ। ਸੋ ਉਹਨਾਂ ਅ, ਫਾਇਦਿਆਂ ਦੇ ਵਿੱਚ ਪੰਜਾਬ ਕਿੱਥੇ ਖੜਾ ਹੈ? ਪੰਜਾਬ ਦੇ ਵਿੱਚ ਜਿਹੜੀਆਂ ਅ, ਮੁੱਢਲੀ ਪੜ੍ਹਾਈ ਹੈ, ਜਿਹੜੀ ਅ, ਸ਼ੁਰੂਆਤੀ ਤੌਰ ਤੇ ਪੜ੍ਹਾਈ ਹੈ, ਉਸ ਦੇ ਵਿੱਚ ਅ, ਕਿਸ ਤਰ੍ਹਾਂ ਅਸੀਂ ਆਪਣੇ ਬੱਚਿਆਂ ਨੂੰ ਲੈ ਕੇ ਜਾ ਰਹੇ ਹਾਂ ਔਰ ਆਉਣ ਵਾਲੇ ਸਮੇਂ 'ਚ ਸਾਨੂੰ ਵੀ ਆਪਣੇ ਬੱਚਿਆਂ ਦੇ ਪ੍ਰਤੀ ਇੰਨਾ ਅਵੇਅਰ ਹੋਣਾ ਚਾਹੀਦਾ ਕਿ ਸਾਨੂੰ ਵੀ ਇਹਨਾਂ ਵਿਸ਼ਿਆਂ ਦੇ ਉੱਪਰ ਜ਼ਰੂਰ ਜਾਗਰੂਕ ਹੋਣਾ ਚਾਹੀਦਾ। ਸਾਡੇ ਬੱਚਿਆਂ ਨੂੰ ਅਸੀਂ ਕਿਸ ਤਰ੍ਹਾਂ ਦੀ ਪੜ੍ਹਾਈ ਦੇ ਸਕਦੇ ਹਾਂ, ਸਾਡੀ ਸਰਕਾਰ ਨੂੰ ਤੇ ਸਾਡੇ ਸੂਝਵਾਨ ਬੁੱਧੀਜੀਵੀਆਂ ਨੂੰ ਇਸ ਚੀਜ਼ ਬਾਰੇ ਜ਼ਰੂਰ ਸੋਚਣਾ ਚਾਹੀਦਾ ਹੈ। ਔਰ ਇਦਾਂ ਦੀਆਂ ਜਿਹੜੀਆਂ ਅਹ, ਵੱਡੀਆਂ ਮੀਟਿੰਗਾਂ, ਵੱਡੀਆਂ ਕਾਨਫਰੰਸਾਂ ਹੁੰਦੀਆਂ ਨੇ ਔਰ ਉਹ ਕਿਸ ਕਿਹਨਾਂ ਕਿਹਨਾਂ ਵਿਸ਼ਿਆਂ ਦੇ ਉੱਪਰ ਹੁੰਦੀਆਂ ਨੇ, ਸਾਡੇ ਇਹਨਾਂ ਸਕੂਲਾਂ ਦੇ ਵਿੱਚ ਪ੍ਰੇਅਰ ਦੇ ਟਾਈਮ ਜਾਂ ਛੁੱਟੀ ਦੇ ਟਾਈਮ ਪੰਜ ਮਿੰਟ, ਦਸ ਮਿੰਟ ਦਾ ਵੱਖਰਾ, ਪੰਦਰਾਂ ਮਿੰਟ ਦਾ ਸਮਾਂ ਕੱਢ ਕੇ ਬੱਚਿਆਂ ਦੇ ਨਾਲ ਸਾਂਝਾ ਜ਼ਰੂਰ ਕਰਨਾ ਚਾਹੀਦਾ ਹੈ, ਤਾਂ ਕਿ ਬੱਚਿਆਂ ਨੂੰ ਪਤਾ ਲੱਗ ਸਕੇ ਕਿ ਕਿਹੜੇ-ਕਿਹੜੇ ਵਿਸ਼ਿਆਂ ਦੇ ਉੱਪਰ ਦੁਨੀਆ ਦੇ ਵਿੱਚ ਚਰਚਾਵਾਂ ਚੱਲ ਰਹੀਆਂ ਨੇ ਔਰ ਸਾਡੇ ਭਵਿੱਖ ਦੇ ਵਿੱਚ ਇਹਨਾਂ ਚਰਚਾਵਾਂ ਦਾ ਕੀ ਰੋਲ ਹੈ, ਕਿੰਨਾ ਫਾਇਦਾ ਹੋ ਸਕਦਾ ਹੈ, ਕਿੰਨੀ ਸਾਡੀ ਪੜ੍ਹਾਈ ਦੇ ਵਿੱਚ, ਸਾਡੀ ਮੈਂਟਲ ਹੈਲਥ ਦੇ ਵਿੱਚ ਵਾਧਾ ਹੋ ਸਕਦਾ ਹੈ ਔਰ ਸਾਨੂੰ ਇਹਨਾਂ ਚੀਜ਼ਾਂ ਦੇ ਕੀ ਕੀ ਫਾਇਦੇ ਹੈ, ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਚੀਜ਼ਾਂ ਸਾਨੂੰ ਕਿੱਥੇ ਲੈ ਕੇ ਜਾ ਸਕਦੀਆਂ ਔਰ ਸਾਡਾ ਕਿੰਨਾ ਵਿਕਾਸ ਕਰ ਸਕਦੀਆਂ, ਆਰਥਿਕ ਔਰ ਦਿਮਾਗੀ। ਸੋ ਧੰਨਵਾਦ ਦੋਸਤੋ, ਜੁੜੇ ਰਹੋ Vichar one Tv ਦੇ ਨਾਲ।